ਕਿਸਾਨ ਆਗੂ ਨੇ ਦੱਸਿਆ ਕਿ ਸਰਕਾਰਾਂ ਨੇ ਜ਼ਮੀਨਾਂ ਨਾਲ ਕੀ ਕੁਝ ਕਰਨਾ, ਜਿਨ੍ਹਾਂ ਨੂੰ ਹਾਲੇ ਤੱਕ ਸਮਝ ਨਹੀਂ ਆਈ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣੋ ਔਰ ਸ਼ੇਅਰ ਜ਼ਰੂਰ ਕਰਿਓ।
ਨਹੀਂ, ਉਹ ਤਾਂ ਕਹਿੰਦੇ ਆ ਕਿ ਤੁਹਾਨੂੰ 1200 ਗਜ ਜ਼ਮੀਨ ਨਾਲ ਪਲਾਟ ਵੀ ਦੇ ਰਹੇ ਆ, ਨਾਲ ਪੈਸਾ ਵੀ ਦੇ ਰਹੇ ਆ।
ਜੇ ਇਹੀ ਤਾਂ ਗੱਲ ਆ, ਜਿਹੜੇ ਬੰਦੇ ਨੂੰ ਸਮਝ ਨਹੀਂ ਆਉਂਦੀ, ਭੋਲੇ ਭਾਲੇ ਲੋਕਾਂ ਨੂੰ ਸਾਨੂੰ ਸਮਝ ਨਹੀਂ ਆਉਂਦੀ। ਸਾਡੀ ਇੱਕ ਕਿੱਲੇ ਵਿੱਚ 4800 ਗਜ ਜ਼ਮੀਨ ਹੁੰਦੀ ਆ। ਉਹ ਕੀ ਕਰਨੀ ਉਹਨਾਂ ਨੇ? ਸਾਨੂੰ 1200 ਗਜ ਦੇ ਦੇਣੀ ਆ, ਪੈਸਾ ਕੋਈ ਨਹੀਂ ਦੇਣਾ। ਉਹ 1200 ਗਜ ਦਾ ਰੇਟ ਤੈਅ ਕਰਤਾ 30,000 ਰੁਪਏ ਗਜ, 3 ਕਰੋੜ 60 ਲੱਖ ਰੁਪਈਆ ਬਣ ਗਿਆ। ਸਾਡੀ ਜ਼ਮੀਨ ਦਾ ਰੇਟ ਤੈਅ ਕਰਤਾ ਉਹਨਾਂ ਨੇ ਉਹ 1200 ਗਜ ਦਾ, ਉਹ ਵਿਕੇ ਨਾ ਵਿਕੇ। ਇਹ ਭੋਲੇ ਭਾਲੇ ਲੋਕਾਂ ਨੂੰ ਕਹਿੰਦੇ ਵੀ 1200 ਗਜ ਦਾ ਤੁਹਾਨੂੰ ਦੇਤਾ ਪਲਾਟ, ਨਾ ਤੁਹਾਨੂੰ 3 ਕਰੋੜ ਰੁਪਏ ਦੇਣੇ। ਇਹ ਬਾਈ ਝੂਠ ਹੈ, ਜਿਹੜੀ ਅਸਲੀਅਤ ਇਹ ਆ ਵੀ ਸਾਡੀ ਜ਼ਮੀਨ ਦਾ ਪਲਾਟ ਦਿੱਤਾ ਸਾਨੂੰ 1200 ਗਜ, ਉਹ ਵਿਕੂਗਾ ਤਾਂ ਉਦੋਂ ਸਾਡੇ ਕੋਲ ਪੈਸੇ ਆਉਣਗੇ। ਕਦੋਂ ਵਿਕੂਗਾ? 4 ਸਾਲ ਇਹ ਸਾਡੀਆਂ ਜ਼ਮੀਨਾਂ ਵਿਹਲੀਆਂ ਪਈਆਂ, ਕੀ ਕਰਾਂਗੇ? ਭੁੱਖੇ ਮਰਦੇ। ਅਸੀਂ ਨਹੀਂ ਲੈਣੇ ਪੈਸੇ, ਸਾਨੂੰ ਨਹੀਂ ਚਾਹੀਦਾ। ਅਸੀਂ ਆਪਣੀ ਜ਼ਮੀਨ ਆਪਦੇ ਕੋਲੇ ਰੱਖਣੀ ਆ। ਜਿਹੜਾ ਬੰਦੇ ਕੋਲ 10 ਕਿੱਲੇ ਪੈਲੀ ਆ, ਉਹ ਵਧੀਆ ਉਹਦਾ ਗੁਜ਼ਾਰਾ ਕਰ ਰਿਹਾ, ਉਹਨੂੰ 5-7 ਲੱਖ ਠੇਕਾ ਆਉਂਦਾ।
ਉਹ 10 ਪਰਿਵਾਰਾਂ ਨੂੰ ਤਾਂ ਕਹਿੰਦੇ ਅਸੀਂ ਫੈਕਟਰੀਆਂ ਖੋਲ੍ਹ ਕੇ ਦਿੱਤੀਆਂ, ਉੱਥੇ ਕੰਮ ਕਰ ਲੈਣ।
ਫੈਕਟਰੀ ਵਾਲੇ ਨੂੰ ਓਨੇ ਪੈਸੇ ਦਿੰਦੇ ਆ, ਜ਼ਿਮੀਂਦਾਰ ਤੋਂ ਐਡਵਾਂਸ ਵੀ ਪੈਸੇ ਲੈ ਜਾਂਦੇ ਨੇ। ਫੈਕਟਰੀ ਵਾਲੇ 15 ਦਿਨ ਪੈਸੇ ਥੱਲੇ ਰੱਖਦੇ ਨੇ, ਦੋ ਕੱਪ ਚਾਹ ਤੋਂ ਬਿਨਾਂ ਫੈਕਟਰੀ ਵਾਲੇ ਕੋਈ ਨਹੀਂ ਦਿੰਦੇ। ਜਿਹੜਾ ਪਿੰਡਾਂ ਦਾ ਭਾਈਚਾਰਾ, ਅਸੀਂ ਕਦੇ ਗਿਣਦੇ ਨਹੀਂ, ਜੇ ਲੋੜ ਆ ਉਹ ਸਾਤੋਂ ਐਡਵਾਂਸ ਵੀ ਲੈ ਲੈਂਦੇ ਨੇ। ਫੈਕਟਰੀ ਵਾਲਾ ਕੋਈ ਐਡਵਾਂਸ ਦਿੰਦਾ? ਫੈਕਟਰੀ ਵਾਲੇ ਬਾਈ ਜੀ 7000 ਰੁਪਏ ਦਿੰਦੇ ਨੇ।